ਜ਼ਿਲ੍ਹਾ ਸ਼੍ਰੀ ਫਤਿਹਗੜ੍ਹ ਸਾਹਿਬ ਦੇ ਹਲਕਾ ਬੱਸੀ ਪਠਾਣਾ ਵਿਖੇ ਜੋ ਕਿ ਬੀਤੇ ਦਿਨ ਭਾਰਤ ਅਤੇ ਪਾਕਿਸਤਾਨ ਦੇ ਵਿੱਚ ਲਗਾਤਾਰ ਜੰਗ ਚੱਲ ਰਹੀ ਸੀ ਅਤੇ ਨਾਲ ਹੀ ਪੰਜਾਬ ਦੇ ਵਿੱਚ ਡਰ ਦਾ ਮਾਹੌਲ ਬਣਿਆ ਹੋਇਆ ਸੀ ਤੇ ਆਪਸੀ ਸਮਝੌਤੇ ਨੂੰ ਵੇਖਦੇ ਹੋਏ ਜੰਗ ਰੁਕ ਗਈ। ਇਸ ਨੂੰ ਵੇਖਦੇ ਹੋਏ ਆਮ ਆਦਮੀ ਪਾਰਟੀ ਦੇ ਹਲਕਾ ਬੱਸੀ ਪਠਾਣਾ ਦੇ ਵਿਧਾਇਕ ਰੁਪਿੰਦਰ ਸਿੰਘ ਹੈਪੀ ਵੱਲੋਂ ਅਤੇ ਉਹਨਾਂ ਦੇ ਸਾਥੀਆਂ ਵੱਲੋਂ ਸਰਬੱਤ ਦੇ ਭਲੇ ਲਈ ਗੁਰਦੁਆਰਾ ਸ਼੍ਰੀ ਗੁਰੂ ਸਿੰਘ ਸਭਾ ਵਿਖੇ ਅਰਦਾਸ ਕੀਤੀ ਗਈ।
ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਮੂਹ ਦੇਸ਼ ਵਾਸੀਆਂ ਨੂੰ ਬਹੁਤ ਜ਼ਿਆਦਾ ਜਿਹੜਾ ਰਿਲੀਫ ਮਹਿਸੂਸ ਹੋਇਆ ਤੇ ਆਮ ਆਵਾਮ ਜਿਹੜੀ ਜਨਤਾ ਉਹਨੂੰ ਵੀ ਸੁੱਖ ਦਾ ਸਾਹ ਆਇਆ, ਕਿਉਂਕਿ ਦੋਨਾਂ ਦੇਸ਼ਾਂ ਦੇ ਵਿਚਾਲੇ ਤਣਾਅ ਜਿਹੜਾ ਬਹੁਤ ਵਧਿਆ ਹੋਇਆ ਸੀ ਤੇ ਬਹੁਤ ਸਾਰੇ ਲੋਕਾਂ ਦੀਆਂ ਜਿਹੜੀਆਂ ਇੱਧਰੋਂ ਉੱਧਰੋਂ ਨੁਕਸਾਨ ਵੀ ਹੋਏ ਨੇ, ਜਾਨਾਂ ਵੀ ਗਈਆਂ। ਸੋ ਅਸੀਂ ਉਹ ਇੱਕ ਤਾਂ ਉਹਦੇ ਲਈ ਅਰਦਾਸ ਕਰਨ ਆਏ ਹਾਂ ਅੱਜ ਗੁਰਦੁਆਰਾ ਸਾਹਿਬ ਵਿਖੇ ਤੇ ਇੱਕ ਗੁਰੂ ਸਾਹਿਬ ਦਾ ਓਟ ਆਸਰਾ ਲੈ ਕੇ ਧੰਨਵਾਦ ਕੀਤਾ, ਅਰਦਾਸ ਕੀਤੀ ਹੈ ਕਿ ਅੱਗੇ ਤੋਂ ਜਿਹੜਾ ਇੱਦਾਂ ਦਾ ਵਰਤਾਰਾ ਉਹ ਨਾ ਵਾਪਰੇ ਦੁਨੀਆ ਦੇ ਵਿੱਚ ਕਿਤੇ ਵੀ। ਤੇ ਅਸੀਂ ਇਹ ਅਰਦਾਸ ਵੀ ਕੀਤੀ ਹੈ ਕਿ ਜਿਹੜੀ ਜੰਗਬੰਦੀ ਹੋਈ ਹੈ ਬਰਕਰਾਰ ਰਹੇ, ਕਿਉਂਕਿ ਦੋਨਾਂ ਮੁਲਕਾਂ ਦੇ ਵਿੱਚ ਜਦੋਂ ਜੰਗ ਹੁੰਦੀ ਹੈ ਨੁਕਸਾਨ ਜਿਹੜਾ ਉਹ ਆਮ ਲੋਕਾਂ ਦਾ ਜ਼ਿਆਦਾ ਹੁੰਦਾ, ਆਪਣਿਆਂ ਦੀ ਹੁੰਦਾ, ਸਾਰੇ ਆਪਣੇ ਨੇ। ਸੋ ਅਸੀਂ ਗੁਰੂ ਮਹਾਰਾਜ ਦਾ ਓਟ ਆਸਰਾ ਲਿਆ ਤੇ ਇੱਕ ਹਲਕੇ ਦਾ ਸੇਵਾਦਾਰ ਹੋਣ ਦੇ ਨਾਤੇ ਮੇਰਾ ਫਰਜ਼ ਵੀ ਬਣਦਾ ਸੀ, ਤੋਂ ਆ ਕੇ ਗੁਰੂ ਸਾਹਿਬ ਦੇ ਚਰਨਾਂ 'ਚ ਸੀਸ ਝੁਕਾਇਆ। ਸਾਰੀ ਸੰਗਤ ਪਹੁੰਚੇ, ਜਿੰਨੇ ਵੀ ਸੀ ਸਾਥੀ ਦਫ਼ਤਰ ਬੈਠੇ ਸੀ ਤੇ ਕਹਿੰਦੇ ਵੀ ਆਪਾਂ ਸ਼ੁਕਰਾਨਾ ਕਰਕੇ ਆਈਏ ਗੁਰੂ ਸਾਹਿਬ ਦਾ। ਤਾਂ ਬਾਬਾ ਜੀ ਨੇ ਅਰਦਾਸ ਕੀਤੀ ਹੈ ਤੇ ਜਿਹੜਾ ਸਾਨੂੰ ਮੁੱਖ ਵਾਕ ਮਿਲਿਆ ਉਹ ਵੀ ਪੂਰਾ ਹੱਕ ਦੇ ਵਿੱਚ।
ਹਾਂ, ਸਮਝ ਆਪੇ ਮਿਲੇ ਹਰ ਆਪੇ ਝਗੜਾ ਚੁਕਾ, ਵੀ ਆਪੇ ਹੀ ਮੇਲ ਤੇ ਆਪੇ ਹੀ ਝਗੜਾ ਖਤਮ ਕਰ।
ਸੋ ਗੁਰੂ ਮਹਾਰਾਜ ਨੇ ਬਹੁਤ ਕੁਛ ਜਿਹੜਾ ਉਸੇ ਤਰ੍ਹਾਂ ਨਾਲ ਸਾਨੂੰ ਅੱਜ ਜਿਵੇਂ ਜਿਹੀ ਜੀ ਸਾਡੀ ਸੋਚ ਸੀਗੀ ਉਵੇਂ ਦਾ ਸਾਨੂੰ ਉਹਨਾਂ ਨੇ ਅੱਜ ਹੁਕਮਨਾਮਾ ਜਿਹੜਾ ਉਹ ਦਿੱਤਾ ਹੈਗਾ। ਸੋ ਅਸੀਂ ਚਾਹੁੰਦੇ ਹਾਂ ਕਿ ਪੂਰਾ ਮੁਲਕ, ਪੂਰਾ ਦੇਸ਼, ਪੂਰੀ ਦੁਨੀਆ ਜਿਹੜੀ ਆ ਉਹ ਸੁੱਖ ਸ਼ਾਂਤੀ ਨਾਲ ਰਹੇ ਤੇ ਕਿਸੇ ਦਾ ਕੋਈ ਜਾਨੀ ਮਾਲੀ ਨੁਕਸਾਨ ਨਾ ਹੋਵੇ। ਬਹੁਤ ਬਹੁਤ ਧੰਨਵਾਦ ਕਰਦੇ ਹਾਂ ਦੋਨਾਂ ਦੇਸ਼ਾਂ ਦਾ, ਜਿਨ੍ਹਾਂ ਨੇ ਫਿਰ ਵੀ ਇੱਕ ਬੈਠ ਕੇ ਇੱਕ ਮਸਲੇ ਦਾ ਹੱਲ ਕੱਢਿਆ। ਸੋ ਆਮ ਲੋਕ ਜਿਹੜੇ ਨੇ ਬਹੁਤ ਖੁਸ਼ ਨੇ। ਸੋ ਬਹੁਤ ਬਹੁਤ ਧੰਨਵਾਦ। ਇੱਦਾਂ ਹੀ ਅਮਨ ਸ਼ਾਂਤੀ ਜਿਹੜੀ ਹੈ ਬਣੀ ਰਹੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
प्रॉपर्टी बेचने और खरीदने के लिए संपर्क करें फेयर डील प्रॉपर्टीज।